ਨਾਲ ਆ, ਉਹ ਕੱਲ੍ਹ ਨੂੰ ਜਿਹੜਾ ਅੱਜ ਉਹਨਾਂ ਦਾ ਟਾਈਮ ਲੈਤਾ ਸੀ ਆਪਾਂ, ਉਹ ਵੀ ਧਿਆਨ ਕਰੋ। ਦੋਨੇ ਜ਼ਿਲ੍ਹੇ ਨਾਲ, ਬਠਿੰਡੇ ਜ਼ਿਲ੍ਹੇ ਨਾਲ ਪੈਂਦਾ ਹੈ, ਦੂਜੇ ਪਾਸੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਹੈ। ਤੀਜੀ ਸਭ ਤੋਂ ਵੱਡੀ ਗੱਲ, ਆਪਾਂ ਨੂੰ ਪਤਾ ਅਨੇਕਾਂ ਪਰਿਵਾਰ ਆਪਾਂ 13 ਫਰਵਰੀ ਤੋਂ ਲੈ ਕੇ ਲਗਾਤਾਰ, ਚਾਹੇ ਉਹ ਸ਼ੰਭੂ ਹੋਵੇ, ਚਾਹੇ ਖਨੌਰੀ ਹੋਵੇ, ਚਾਹੇ ਡੱਬਵਾਲੀ, ਚਾਹੇ ਰਤਨਪੁਰਾ, ਚਾਰ ਥਾਈਂ ਸਾਡੇ ਮੋਰਚੇ ਚੱਲਦੇ ਨੇ। 13 ਫਰਵਰੀ ਨੂੰ ਆਪਾਂ ਨੂੰ ਰੋਕਿਆ ਗਿਆ, ਆਪਣੇ ਤੇ ਅੱਥਰੂ ਗੈਸ ਛੱਡੇ, ਲਾਠੀਚਾਰਜ ਕੀਤਾ, 13 ਨਾਲੋਂ 14 ਨੂੰ ਜ਼ਿਆਦਾ ਕੀਤਾ। ਫੇਰ ਵਿੱਚ ਦੀ ਗੱਲਬਾਤ ਹੋਈ ਸਰਕਾਰ ਨਾਲ, ਗੱਲਬਾਤ ਸਿਰੇ ਨਹੀਂ ਲੱਗੀ ਤਾਂ 21 ਤਰੀਕ ਦਾ ਪ੍ਰੋਗਰਾਮ ਦਿੱਤਾ ਗਿਆ ਕਿ 21 ਤਰੀਕ ਨੂੰ ਅਸੀਂ ਗਾਹਾਂ ਦਿੱਲੀ ਵੱਲ ਨੂੰ ਵਧਾਂਗੇ। ਦਿੱਤੇ ਹੋਏ ਪ੍ਰੋਗਰਾਮ ਦੇ ਤਹਿਤ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ 21 ਤਰੀਕ ਨੂੰ ਵਧੀਆਂ, ਪਰ ਮੂਹਰੋਂ ਜਿਹੜਾ ਹਰਿਆਣਾ ਸਰਕਾਰ ਨੇ, ਕੇਂਦਰ ਸਰਕਾਰ ਨੇ ਜਿਹੜੇ ਹਥਿਆਰ ਉੱਤੇ ਸਾਡੇ ਖਿਲਾਫ ਵਰਤੇ, ਉਹ ਹਥਿਆਰ ਬੈਨ ਹੋ ਚੁੱਕੇ ਨੇ। ਗੁਆਂਢੀ ਦੇਸ਼ ਵੀ ਸਾਡੀ ਉਹ ਲੜਾਈ ਵਿੱਚ ਨਹੀਂ ਵਰਤਦਾ, 1992 ਤੋਂ ਬੈਨ ਹੋਏ ਹੋਏ ਨੇ, ਪਰ ਸਾਡੇ ਤੇ ਉਹ ਵਰਤੇ ਗਏ। ਜਿਹੜੇ ਰਾਕਟਾਂ ਦੇ ਨਾਲ ਗੇਟ ਤੋੜੇ ਜਾਂਦੇ ਨੇ, ਵਹੀਕਲ ਤੋੜੇ ਜਾਂਦੇ ਨੇ, ਛੱਤਾਂ ਭੰਨੀਆਂ ਜਾਂਦੀਆਂ ਨੇ, ਉਹ ਸਾਡੇ ਤੇ ਵਰਤੇ ਤੇ ਉਹਦੇ ਵਿੱਚੋਂ ਜਿਹੜਾ ਸਾਡੇ ਅਨੇਕਾਂ ਨੌਜਵਾਨਾਂ ਦੀਆਂ ਨਿਗਾਹ ਚਲੀਆਂ ਗਈਆਂ, ਲੱਤਾਂ ਬਾਹਾਂ ਟੁੱਟੀਆਂ, ਗੋਲੀਆਂ ਵੱਜੀਆਂ, ਜਿਹਦੇ ਵਿੱਚੋਂ ਸ਼ੁਭਕਰਨ ਸਾਡਾ 21 ਸਾਲ ਦਾ ਨੌਜਵਾਨ ਉਸ ਮੋਰਚੇ 'ਚ ਸ਼ਹੀਦ ਹੋਇਆ। ਪੂਰੀ ਦੁਨੀਆ ਨੇ ਸੋਗ ਮਨਾਇਆ। 8 ਦਿਨ ਆਪਾਂ ਦੋਨੇ ਫੋਰਮਾਂ ਵੱਲੋਂ ਕੋਈ ਪ੍ਰੋਗਰਾਮ ਨਹੀਂ ਦਿੱਤਾ, ਜਿੰਨਾ ਚਿਰ ਸਾਡੇ ਉਹ ਨੌਜਵਾਨ ਦਾ ਭੋਗ ਨਹੀਂ ਪਿਆ। ਭੋਗ ਦੇ ਵਿਚਾਲ ਦੀ ਸਰਕਾਰ ਨਾਲ ਗੱਲਬਾਤ ਹੋਈ। 4 ਦਿਨ ਸਾਨੂੰ ਉਸ ਨੌਜਵਾਨ ਲਈ ਵੀ ਡੈੱਡ ਬਾਡੀ ਰੱਖਣੀ ਪਈ। ਚੌਥੇ ਦਿਨ ਸਮਝੌਤਾ ਹੋਇਆ ਪਟਿਆਲੇ ਦੇ ਵਿੱਚ ਕਿ ਅਸੀਂ ਨੌਜਵਾਨ ਨੂੰ ਸਾਡੇ ਸ਼ਹੀਦ ਦਾ ਦਰਜਾ ਦੇਵਾਂਗੇ, ਵਿਧਾਨ ਸਭਾ 'ਚ ਮਤਾ ਪਾਵਾਂਗੇ। ਜਿਹੜੀ ਉਹ ਲੜਕੀ ਹੈ ਸਾਡੀ ਭੈਣ, ਉਹ ਬੱਚੀ ਆਪਣੇ 'ਚ ਬੈਠੀ ਹੈ। ਉਹ ਮੈਂ ਬੇਨਤੀ ਕਰਦਾ ਉਹ ਬੱਚੀ ਨੂੰ ਕਿਰਾ ਆ ਜੇ ਮਾੜੀ ਜਿਹੀ ਉਰੇ। ਉਹ ਬੱਚੀ ਸਾਡੀ ਭੈਣ ਸਾਡੇ ਨਾਲ ਪ੍ਰਸ਼ਾਸਨ ਨੇ ਕਮਿਟਮੈਂਟ ਕੀਤੀ ਸੀ ਕਿ ਅਸੀਂ ਇਹਨੂੰ ਪੁਲਿਸ ਦੇ ਵਿੱਚ ਭਰਤੀ ਕਰਾਂਗੇ, ਪਰ ਗੱਲਬਾਤ ਲਈ ਕਾਗਜ਼ੀ ਕਾਰਵਾਈ ਪੂਰੀ ਹੈ। ਇਹ ਸਾਡੀ ਉਹ ਭੈਣ ਹੈ ਸ਼ੁਭ ਕਰਨ ਦੀ, ਇਹ ਦਾਦੀ ਹੈ ਜਿਹੜੇ ਸਾਰੇ ਘਰ ਦੀ ਪਾਲ ਪਲੋਸ ਕਰਦੀ ਹੈ। ਤਾਂ ਆਪਣੇ ਕੋਲ ਕੋਈ ਸ਼ਬਦ ਨਹੀਂ ਇਸ ਪਰਿਵਾਰ ਲਈ ਕਿ ਜਿਹੜੇ ਸਾਡੇ ਮੋਰਚਿਆਂ ਨੂੰ ਖੜਾਉਣ ਵਾਸਤੇ, ਸਰਕਾਰ ਨੂੰ ਝੁਕਾਉਣ ਵਾਸਤੇ ਜਿਹੜੇ ਸਾਡੇ ਨੌਜਵਾਨ ਨੇ ਐਡੀ ਵੱਡੀ ਕੁਰਬਾਨੀ ਕੀਤੀ ਹੈ। ਬੈਠੋ। ਇਹਦੇ ਬਾਰੇ ਅਗਲਾ ਆਪਾਂ ਐਲਾਨ ਕਰ ਰਹੇ ਹਾਂ। ਪ੍ਰਧਾਨ ਜੀ ਨੇ ਵੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਮੈਂ ਵੀ ਕੀਤੀ, ਪਰ ਉਹ ਸਾਨੂੰ ਇਹ ਕਹਿੰਦੇ ਰਹੇ ਨੇ ਜੀ ਬਸ ਚੈੱਕ ਬਣ ਗਿਆ, ਸਭ ਕੁਝ ਤਿਆਰ ਹੈ। ਪਰ ਲਗਭਗ 21 ਫਰਵਰੀ ਤੋਂ ਲੈ ਕੇ ਅੱਜ ਆਪਾਂ ਆਹ ਡੇਟ ਤੇ ਬੈਠੇ ਆ, 1 ਜੁਲਾਈ ਤੱਕ ਇਸ ਪਰਿਵਾਰ ਨੂੰ ਨਾ ਨੌਕਰੀ, ਨਾ ਕਰੋੜ ਰੁਪਈਆ, ਨਾ ਸ਼ਹੀਦੀ ਦਾ ਦਰਜਾ, ਇੱਥੋਂ ਤੱਕ ਕੋਈ ਅਧਿਕਾਰੀ ਪਰਿਵਾਰ ਨੂੰ ਮਿਲਣ ਵੀ ਨਹੀਂ ਆਇਆ ਹੋਣਾ। ਤੇ ਖੁਦ ਪਰਿਵਾਰ ਵੱਲੋਂ ਸਾਡੇ ਉਸ ਨੌਜਵਾਨ ਦੀ ਪਿੰਡ ਦੇ ਵਿੱਚ ਜਿਹੜੀ ਯਾਦਗਾਰ ਬਣ ਰਹੀ ਹੈ, ਜਿਹੜੇ ਆਪਣੇ ਬਾਹਰੋਂ ਲੱਖ 1.5 ਲੱਖ ਰੁਪਈਆ ਹੋਇਆ ਸੀ ਉਹ ਵੀ ਦਿੱਤਾ, ਅੱਜ ਉਹ ਸਾਰਾ ਪਰਿਵਾਰ ਆਪਦੇ ਕੋਲੋਂ ਪੈਸੇ ਉੱਥੇ ਲਾ ਰਿਹਾ। ਉਹ ਸਾਡੇ ਨੌਜਵਾਨ ਦੀ ਯਾਦਗਾਰ ਬਣ ਰਹੀ ਹੈ। ਨੋਟ ਕਰ ਲਿਓ ਸਾਰੇ ਕਿ 12 ਜੁਲਾਈ ਨੂੰ, 12 ਜੁਲਾਈ ਨੂੰ ਸਾਰੇ ਪੰਜਾਬ ਦੇ ਵਿੱਚੋਂ ਐ ਨਹੀਂ ਆਉਣਾ ਗੱਡੀਆਂ 'ਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡੀਸੀ ਬਠਿੰਡਾ, ਐਸਐਸਪੀ ਬਠਿੰਡਾ, ਉਹਦੇ ਦਫ਼ਤਰ ਮੂਹਰੇ ਪੂਰੇ ਅਣਮਿੱਥੇ ਸਮੇਂ ਲਈ ਘਿਰਾਓ ਕਰਾਂਗੇ। ਜਿੰਨਾ ਚਿਰ ਇਹ ਪਰਿਵਾਰਾਂ ਨੂੰ ਤਿੰਨੇ ਗੱਲਾਂ ਸਰਕਾਰ ਨਹੀਂ ਮੰਨਦੀ, ਆਪਣਾ ਨੂੰ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਸਮੇਤ ਪਰਿਵਾਰ ਲੈ ਕੇ ਉਹ ਸਾਡੇ ਉਸ ਪਰਿਵਾਰ ਨੂੰ ਪੂਰੇ ਪੂਰੇ ਭਾਰਤ ਦੇ ਵਿੱਚੋਂ ਜਿਹੜੇ ਸਾਡੇ ਆਗੂ ਹੈ ਉਹ ਵੀ ਆਉਣਗੇ, ਪਰ ਆਪਣੀ ਜਥੇਬੰਦੀ ਨਾਲ ਸੰਬੰਧਿਤ ਹੋਣ ਕਰਕੇ, ਆਪਣੇ ਜ਼ਿਲ੍ਹੇ ਨਾਲ ਸੰਬੰਧ ਹੋਣ ਕਰਕੇ ਦੂਜੇ ਜਿਹੜੇ ਦੋਨੇ ਫੋਰਮ ਆਪਣੇ, ਉਹ ਸਾਰੇ ਆਗੂ ਹੋਣਗੇ। ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ ਹਜ਼ਾਰਾਂ ਦੀ ਗਿਣਤੀ ਵਿੱਚ ਘੱਟੋ ਘੱਟ 10-15 ਹਜ਼ਾਰ ਬੰਦਾ ਬਠਿੰਡੇ ਦੇ ਵਿੱਚ ਲੈ ਕੇ ਜਾਵਾਂਗੇ। ਭਾਵੇਂ ਬਹੁਤ ਵੱਡੀ ਗਿਣਤੀ ਕੱਲੇ ਬਠਿੰਡੇ ਨੇ ਕਿਹਾ ਵੀ 10,000 ਅਸੀਂ ਕਰਾਂਗੇ, ਪਰ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪੂਰਾ ਜ਼ੋਰ ਲਾ ਕੇ 12 ਜੁਲਾਈ ਨੂੰ ਬਠਿੰਡੇ ਦੇ ਵਿੱਚ ਇਸ ਪਰਿਵਾਰ ਨੂੰ ਨੌਕਰੀ, ਸ਼ਹੀਦੀ ਦਰਜਾ ਤੇ ਉਹ ਜਿਹੜੀ ਐਲਾਨੀ ਹੋਈ ਰਕਮ ਹੈ ਉਹ ਪਰਿਵਾਰ ਨੂੰ ਦਿਵਾਉਣ ਦੀ ਖਾਤਰ 12 ਜੁਲਾਈ ਨੂੰ ਆਪਾਂ ਬਠਿੰਡੇ ਦੇ ਵਿੱਚ ਕਰ। ਦੂਜਾ, 17 ਜੁਲਾਈ ਨੂੰ, ਨੋਟ ਕਰ ਲਿਓ ਸਾਰੇ, 17 ਜੁਲਾਈ ਨੂੰ।